ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਸਮੁੱਚੇ ਨਾਨਕ ਲੇਵਾ ਸਾਧ ਸੰਗਤ ਨੂੰ, ਦੁਨੀਆ ਭਰ ਦੀ ਸਾਧ ਸੰਗਤ ਨੂੰ ਅੱਜ ਵਧਾਈ ਵੀ ਦਿੰਦੇ ਆ। ਤੇ ਅੱਜ ਜਿਹੜਾ ਕੈਂਪ ਲਾਇਆ, ਇੱਕ ਖਾਸ ਕੈਂਪ ਯੂਥ ਅਕਾਲੀ ਦਲ ਵੱਲੋਂ ਇੱਥੇ ਤਖਤ ਸਾਹਿਬ ਤੇ, ਤਖਤ ਦਮਦਮਾ ਸਾਹਿਬ ਤੇ ਲਾਇਆ ਹੋਇਆ ਹੈਗਾ, ਜਿਹਦੇ ਵਿੱਚ ਬਹੁਤ ਸਾਡੇ ਨੌਜਵਾਨ ਬੱਚਿਆਂ ਨੇ, ਵੀਰਾਂ ਨੇ ਅੱਜ ਪਹਿਲੀ ਵਾਰੀ ਦਸਤਾਰ ਸਜਾਈ ਹੈਗੀ। ਆ ਸਾਡੇ ਰਵੀ ਕੋਕੀ ਜੀ ਪ੍ਰਧਾਨ ਸਾਹਿਬ ਸੀਗੇ ਬੀਜੇਪੀ ਦੇ ਨਾਲ, ਬੀਜੇਪੀ 'ਚ ਮੇਰੇ ਨਾਲ ਸੀਗੇ। ਇਹ ਸੇਠ ਨੇਗੇ ਤਲਵੰਡੀ ਸਾਬੋ ਦੇ, ਅੱਜ ਇਹ ਵੀ ਦਸਤਾਰ ਸਜਾ ਕੇ ਆਏ ਨੇਗੇ। ਆ ਛੋਟੇ ਛੋਟੇ ਬੱਚੇ ਤੁਸੀਂ ਦੇਖਦੇ ਹੋਵੋਗੇ ਵੀ ਇੰਨੇ ਵੱਡੀ ਗਿਣਤੀ 'ਚ ਇੱਥੇ ਬੱਚੇ ਆਏ ਨੇਗੇ। ਇਹ ਪਹਿਲੀ ਪੌੜੀ ਹੈ, ਮੈਂ ਸਮਝਦਾਗਾ ਇਹ ਪਹਿਲੀ ਪੌੜੀ ਹੈਗੀ ਸਿੱਖੀ ਨਾਲ ਜੁੜਨ ਦੀ। ਤੇ ਅੱਜ ਦੀ ਡੇਟ ਦੀ ਬਹੁਤ ਵੱਡਾ ਇੱਕ ਲੋੜ ਹੈਗੀ ਕਿ ਆਪਾਂ ਆਪਦੇ ਬੱਚਿਆਂ ਨੂੰ ਆਪਣੇ ਗੁਰੂਆਂ ਦੇ ਤੇ ਆਪਣੇ ਪੰਜਾਬ ਦੇ ਇਤਿਹਾਸ ਬਾਰੇ ਜਾਗਰੂਕ ਵੀ ਕਰਾਈਏ ਤੇ ਉਹਨਾਂ ਦੇ ਗੁਰੂਆਂ ਦੇ ਦਰਸਾਏ ਹੋਏ ਜਿਹੜਾ ਰਸਤਾ ਹੈਗਾ, ਉਹਦੇ ਤੇ ਚੱਲਣ ਦਾ ਆਪਾਂ ਇਹਨਾਂ ਨੂੰ ਪ੍ਰੇਰਨਾ ਵੀ ਦਈਏ।
ਸਭ ਤੋਂ ਪਹਿਲਾਂ ਜੀ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੂਸਰਾ, ਜੋ ਇਹ ਯੂਥ ਅਕਾਲੀ ਦਲ ਵੱਲੋਂ ਉਪਰਾਲਾ ਕੀਤਾ ਗਿਆ, ਕਿਉਂਕਿ ਹਰ ਸਾਲ ਸਮੁੱਚੇ ਪੰਜਾਬ ਦੇ ਵਿੱਚ ਯੂਥ ਅਕਾਲੀ ਦਲ ਵੱਲੋਂ ਇਹ ਦਸਤਾਰ ਕੈਂਪ ਲਗਾ ਕੇ ਆਪਣੇ ਆਪ ਦੇ ਤੌਰ ਤੇ, ਨਿੱਜੀ ਤੌਰ ਤੇ ਇਸ ਗੱਲ ਨੂੰ ਸਮਝਦੇ ਹੋਏ ਕਿ ਅੱਜ ਜੇ ਸਭ ਤੋਂ ਵੱਡੀ ਗੱਲ ਹੈ ਰਫਤਾਰ, ਰਫਤਾਰ ਤੇ ਰਫਤਾਰ, ਉਹਨੂੰ ਜੇ ਕੋਈ ਬਚਾ ਸਕਦਾ ਤਾਂ ਉਹਦੇ 'ਚ ਜ਼ਰੂਰ ਹਿੱਸਾ ਪਾਇਆ ਜਾਵੇ। ਇਸੇ ਦੇ ਅਧੀਨ ਹੀ ShiromaniAkaliDal ਵੱਲੋਂ ਅੱਜ ਇਸੇ ਪੜਾਅ ਦੇ ਉੱਤੇ ਸਿੱਖਾਂ ਦੇ ਮੁਕੱਦਸ ਸਥਾਨ ਉੱਤੇ ਕੈਂਪ ਲਗਾਇਆ ਗਿਆ। ਜਿੱਥੋਂ ਤੱਕ ਦਸਤਾਰ ਦਾ ਸੰਬੰਧ ਹੈ, ਕਿਉਂਕਿ ਦਸਤਾਰ ਇੱਕ ਅਜਿਹੀ ਚੀਜ਼ ਹੈ, ਜੋ ਧੰਨ ਗੁਰੂ ਨੌਵੇਂ ਪਾਤਸ਼ਾਹ ਦੇ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੋਈ, ਉਸ ਸਮੇਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਪੁੱਛਿਆ ਬਾਬਾ ਜੀਵਨ ਸਿੰਘ ਤੋਂ ਕਿ ਜਦੋਂ ਸ਼ਹੀਦੀ ਹੋਈ ਤੇ ਉਸ ਸਮੇਂ ਬੜਾ ਸਿੱਖਾਂ 'ਚ ਜੋਸ਼ ਹੋਵੇਗਾ, ਬੜੇ ਲੋਕ ਆਏ ਹੋਣਗੇ। ਉਹ ਕਹਿੰਦੇ ਜੀ ਨਹੀਂ, ਬਿਲਕੁਲ ਸਿੱਖਾਂ ਨੇ ਆਪਣੇ ਦਰਵਾਜ਼ੇ ਬੰਦ ਕਰ ਲਏ, ਕਿਉਂਕਿ ਸਿੱਖ ਅਸਲ ਦੇ ਵਿੱਚ ਉਦੋਂ ਸਾਜੀ ਨਹੀਂ ਸੀ ਕੌਮ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਇਹ ਫੈਸਲਾ ਉਦੋਂ ਤਹੱਈਆ ਕੀਤਾ ਸੀ ਕਿ ਮੈਂ ਸਿੱਖ ਨੂੰ ਇੱਕ ਅਜਿਹਾ ਦਿੱਖ ਦੇਵਾਂਗਾ ਜੋ ਕਿਸੇ ਤੋਂ ਲੁਕਾਈ ਨਹੀਂ ਲੁਕੇਗੀ, ਸਿੱਖ ਦੂਰੋਂ ਪਛਾਣਿਆ ਜਾਵੇਗਾ। ਤੇ ਉਹਨਾਂ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਸਾਨੂੰ ਇਹ ਦਸਤਾਰ ਬਖਸ਼ੀ ਤੇ ਅੱਜ ਉਸੇ ਦਸਤਾਰ ਨੂੰ ਅਧੀਨ ਹੀ ਕਾਇਮ ਰੱਖਦੇ ਹੋਏ ਯੂਥ ਅਕਾਲੀ ਦਲ ਵੱਲੋਂ ਇਹ ਉਪਰਾਲਾ ਕੀਤਾ ਗਿਆ।
ਕੀ ਤੁਹਾਨੂੰ ਤਲਵੰਡੀ ਸਾਬੋ 'ਚ ਪ੍ਰੀ ਸਕੂਲ ਦੀ ਭਾਲ ਹੈ, ਜਿੱਥੇ ਤੁਹਾਡੇ ਬੱਚਿਆਂ ਨੂੰ ਮਿਲ ਸਕੇ ਸ਼ਾਨਦਾਰ ਲਰਨਿੰਗ ਅਤੇ ਕੇਅਰਿੰਗ ਐਟਮੋਸਫੇਅਰ? ਐਡਮਿਸ਼ਨ ਕਰਾਓ ਕਿਡਜ਼ੀ ਤਲਵੰਡੀ ਸਾਬੋ 'ਚ। ਤੁਹਾਡੇ ਬੱਚੇ ਇੱਥੇ ਸਿੱਖਦੇ ਨੇ ਗੇਮਸ ਨਾਲ ਜੀ ਲਰਨਿੰਗ ਦਾ ਸ਼ਾਨਦਾਰ ਕਰਿਕੂਲਮ, ਜਿੱਥੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਇੰਟਰਸਟਿੰਗ ਵੇ 'ਚ ਸਿਖਾਈ ਜਾਂਦੀ ਹੈ। ਅੱਜ ਹੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਚੁਣੋ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਯਾਦ ਰੱਖੋ, ਕਿਡਜ਼ੀ ਤਲਵੰਡੀ ਸਾਬੋ।